ਬੜੇ ਫੋਨ ਆਉਂਦੇ ਆ ਕਿ ਭਾਈ ਸਾਹਿਬ ਜੀ, ਸਾਡੇ ਤੇ ਕਿਸੇ ਨੇ ਬੰਗਾਲ ਦਾ ਕਾਲਾ ਜਾਦੂ ਕਰਤਾ, ਕਿਸੇ ਨੇ ਕਾਲਾ ਇਲਮ ਕਰਤਾ, ਕਿਸੇ ਨੇ ਜੰਤਰ ਮੰਤਰ ਤੰਤਰ ਦੇ ਨਾਲ ਸਾਡਾ ਕੰਮ ਬੰਨ੍ਹ ਦਿੱਤਾ, ਸਾਡੇ ਸਰੀਰ ਬੰਨ੍ਹ ਦਿੱਤੇ, ਸਾਨੂੰ ਬੜੀ ਪ੍ਰੋਬਲਮ ਹੈ। ਸਾਧ ਸੰਗਤ, ਇਹਨਾਂ ਸਾਰਿਆਂ ਜੰਤਰਾਂ, ਮੰਤਰਾਂ, ਤੰਤਰਾਂ ਤੋਂ ਉੱਤੇ ਰੱਬ ਦਾ ਨਾਮ ਹੈ। ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਨੇ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਾ ਹੈ, ਉਹਦੇ ਤੇ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਹੁੰਦਾ ਕਦੀ ਵੀ। ਅੱਜ ਦੀ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਾਂਗੇ ਕਿ ਕਾਲਾ ਇਲਮ, ਜੰਤਰ ਮੰਤਰ ਤੰਤਰ, ਬੰਗਾਲ ਦਾ ਕਾਲਾ ਜਾਦੂ, ਇਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ। ਜਿਹੜੀਆਂ ਸੰਗਤਾਂ, ਜਿਹੜੇ ਸਾਡੇ ਸੱਜਣ ਵੀਰ ਭੈਣ ਭਰਾ ਜਿਹੜੇ ਇਹਨਾਂ ਦੇ ਸ਼ਿਕਾਰ ਹੋ ਚੁੱਕੇ ਨੇ ਤੇ ਸਿਆਣੇ ਬਾਬੇ ਜਿਹੜੇ ਨੇ ਆ ਚੌਂਕੀਆਂ ਲਾਉਂਦੇ ਨੇ, ਇਹ ਆਪਾਂ ਨੂੰ ਹੋਰ ਕੁਰਾਹੇ ਪਾ ਦਿੰਦੇ ਨੇ। ਕੋਈ ਕਹਿੰਦਾ ਜੀ ਬੱਕਰੇ ਦਾ ਸਿਰ ਲਿਆਓ, ਕੋਈ ਕਹਿੰਦਾ ਜੀ ਮੁਰਗਾ ਲਿਆਓ, ਕੋਈ ਕਹਿੰਦਾ ਜੀ ਕਲੇਜੀਆਂ ਲਿਆਓ, ਕੋਈ ਕੀ ਕੁਝ ਮੰਗਦਾ ਹੈ। ਸਾਧ ਸੰਗਤ, ਸਿੱਖ ਹੋ ਕੇ ਜੇ ਆਪਾਂ ਇਹੋ ਜਿਹੇ ਕਰਮ ਕਰਾਂਗੇ ਤੇ ਉਹ ਸਿੱਖ ਨਹੀਂ ਹੋ ਸਕਦਾ। ਤੇ ਬੇਨਤੀ ਹੈ ਕਿ ਅੱਜ ਜਿੰਨੀਆਂ ਵੀ ਦਾਸ ਦੀਆਂ ਵੀਡੀਓ ਨੇ ਤੇ ਸੰਗਤ ਨੇ ਬੜਾ ਲਾਹਾ ਲਿਆ ਹੈ ਗੁਰਬਾਣੀ ਪੜ੍ਹ ਕੇ, ਤੇ ਪਰ ਜਿਹਨੇ ਭਰੋਸਾ ਰੱਖ ਲਿਆ ਨਾ ਗੁਰੂ ਸਾਹਿਬ ਤੇ, ਤੇ ਦਾਸ ਦੀ ਵੀਡੀਓ ਸੁਣ ਕੇ ਉਹਨੂੰ ਅਮਲ ਕਰ ਲਿਆ, ਉਸ ਰਸਤੇ ਚੱਲ ਪਏ, ਤੇ ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਕਦੀ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ ਸੰਸਾਰ ਵਿੱਚ। ਤੇ ਆਓ ਸਾਧ ਸੰਗਤ, ਵੀਡੀਓ ਆਰੰਭ ਕਰਨ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਬਹੁਤ ਸੰਗਤਾਂ ਦੇ ਮੈਸੇਜ ਵੀ ਆਉਂਦੇ ਆ, ਫੋਨ ਵੀ ਆਉਂਦੇ ਆ। ਪਹਿਲੀ ਮਾਫੀ ਮੰਗਣਾ ਕਿ ਫੋਨ ਦਾਸ ਕੋਲ ਬਹੁਤ ਘੱਟ ਚੁੱਕਿਆ ਜਾਂਦਾ ਹੈ। ਮੈਸੇਜ ਦਾ ਜਵਾਬ ਦਾਸ ਦੇ ਦਿੰਦਾ, ਪਰ ਫੋਨ ਜਿਹੜਾ ਬਹੁਤ ਘੱਟ, ਕਿਉਂਕਿ ਸਮਾਗਮਾਂ ਤੇ ਵੀ ਜਾਣਾ ਹੁੰਦਾ ਹੈ ਤੇ ਸੰਗਤ ਵੀ ਕਾਫੀ ਆਉਂਦੀ ਹੈ, ਦੂਰ ਦੁਰੇਡੇ ਤੋਂ ਸੰਗਤ ਆਉਂਦੀ ਹੈ ਤੇ ਦਾਸ ਨੇ ਉਹਨਾਂ ਦੀ ਗੱਲਬਾਤ ਸੁਣਨੀ ਹੁੰਦੀ ਹੈ ਤੇ ਸਮਾਂ ਬਹੁਤ ਘੱਟ ਹੁੰਦਾ। ਤੇ ਮੈਂ ਪਹਿਲਾਂ ਮਾਫੀ ਮੰਗ ਲਵਾਂ। ਦੂਜੀ ਗੱਲ ਇਹ ਕਿ ਵੇਖੋ, ਜੰਤਰ ਮੰਤਰ ਤੰਤਰ, ਹਨਾ ਜੀ, ਜਿੱਡਾ ਮਰਜ਼ੀ ਕਿਸੇ ਨੇ ਕੋਈ ਕਿਸੇ ਤੇ ਕੋਈ ਕਾਲਾ ਇਲਮ, ਕਾਲਾ ਜਾਦੂ, ਜੰਤਰਾਂ ਦੇ ਨਾਲ, ਮੰਤਰਾਂ ਦੇ ਨਾਲ, ਤੰਤਰਾਂ ਦੇ ਨਾਲ ਕਿਸੇ ਦਾ ਸਰੀਰ ਬੰਨ੍ਹ ਲਿਆ, ਕਿਸੇ ਨੂੰ ਕੋਈ ਤਕਲੀਫ, ਰੋਗ ਲਾ ਦਿੱਤਾ ਜਿਹਦਾ ਕੋਈ ਇਲਾਜ ਹੀ ਨਹੀਂ। ਇੱਕ ਰੋਗ ਹੁੰਦਾ ਹੈ, ਕਈ ਵਾਰੀ ਕਈ ਨਾ ਸੱਜਣ ਇਹ ਕਮੈਂਟ ਕਰਦੇ ਨੇ ਜੀ, ਜੇ ਕੋਈ ਰੋਗ ਲੱਗਾ ਤੇ ਡਾਕਟਰ ਕੋਲ ਜਾਣ। ਤੇ ਸਾਧ ਸੰਗਤ, ਇੱਕ ਰੋਗ ਇਹੋ ਜਿਹਾ ਹੁੰਦਾ ਹੈ ਜਿਹੜਾ ਡਾਕਟਰ ਕੋਲ ਜਾਇਆਂ ਵੀ ਹੱਲ ਨਹੀਂ ਹੁੰਦਾ, ਉਹਦਾ ਹੱਲ ਹੀ ਕੋਈ ਨਹੀਂ।
ਤੇ ਸਾਧ ਸੰਗਤ, ਜਦੋਂ ਟੈਸਟ ਕਰਾਉਂਦੇ ਨੇ, ਟੈਸਟਾਂ ਵਿੱਚ ਕੁਝ ਨਹੀਂ ਆਉਂਦਾ। ਫਿਰ ਉਹ ਆਪ ਕੰਫਿਊਜ਼ ਹੋ ਜਾਂਦੇ ਨੇ, ਅਸੀਂ ਕਿੱਧਰ ਜਾਈਏ, ਸਾਨੂੰ ਕੋਈ ਰਸਤਾ ਦੱਸੇ। ਤੇ ਜਦੋਂ ਫਿਰ ਉਹ ਸਿਆਣੇ ਬਾਬਿਆਂ ਕੋਲ ਜਾਂਦੇ, ਉਹ ਚੱਕਰਾਂ 'ਚ ਪਾਉਂਦੇ ਆ ਜੀ, ਤੁਹਾਡੇ ਚਾਚੇ ਨੇ ਕਰਤਾ, ਤਾਏ ਨੇ ਕਰਤਾ, ਗੁਆਂਢੀ ਨੇ ਕਰਤਾ, ਮਾਸੀ ਨੇ ਕਰਤਾ, ਭੂਆ ਨੇ ਕਰਤਾ। ਇਹੋ ਜਿਹੀਆਂ ਗੱਲਾਂ ਕਰ ਕਰਕੇ ਸਾਡੀਆਂ ਰਿਸ਼ਤੇਦਾਰੀਆਂ ਵੀ ਇੱਕ ਦੂਜੇ ਤੋਂ ਦੂਰ ਕਰ ਦਿੰਦੇ। ਅੱਜ ਦਾਸ ਤੁਹਾਨੂੰ ਦੱਸੇਗਾ ਕਿ ਕਿਹੜੇ ਸ਼ਬਦ ਪੜ੍ਹਨ ਦੇ ਨਾਲ ਤੁਸੀਂ ਇਹਨਾਂ ਜੰਤਰ ਮੰਤਰਾਂ ਤੰਤਰਾਂ ਤੋਂ ਬਚ ਸਕਦੇ ਹੋ। ਬੜੇ ਪਰਿਵਾਰ ਸਾਡੇ ਕੋਲ ਆਉਂਦੇ ਆ, ਇੱਥੇ ਲੋਕ ਮੇਰੇ ਕੋਲ ਬੰਨ੍ਹ ਕੇ ਲੈ ਕੇ ਆਉਂਦੇ ਨੇ, ਜਿਨ੍ਹਾਂ ਤੇ ਫਲਾਨੀਆਂ ਸ਼ਕਤੀਆਂ ਦਾ ਪਹਿਰਾ ਹੈ। ਤੇ ਜਦੋਂ ਦਾਸ ਗੁਰਬਾਣੀ ਪੜ੍ਹਦਾ, ਦਸਮ ਦੀ ਬਾਣੀ ਪੜ੍ਹਦਾ, ਫਿਰ ਕਿੱਧਰ ਜਾਂਦੀਆਂ ਨੇ ਸ਼ਕਤੀਆਂ? ਉਹ ਕਹਿੰਦੇ ਨੇ ਜੀ ਕਾਲੇ ਇਲਮ ਦਾ ਹੈ, ਇਹਦੇ ਤੇ ਫਲਾਨਾ ਪੀਰ ਹੈ, ਫਲਾਨੀ ਦੇਵੀ ਆ ਗਈ ਇਹਦੇ ਤੇ। ਕਿੱਧਰ ਜਾਂਦੀਆਂ ਫਿਰ ਜਦੋਂ ਦਾਸ ਬਾਣੀ ਪੜ੍ਹਦਾ ਹੈ? ਕਈ ਲੋਕ ਕਹਿ ਦਿੰਦੇ ਨੇ ਕਿ ਜੀ ਇਹ ਐਵੇਂ ਹੀ ਗੱਲਾਂ ਕਰਦੇ ਆ। ਮੈਂ ਤੁਹਾਨੂੰ ਹਰ ਵਾਰੀ ਕਹਿਣਾ ਕਿ ਮੇਰੇ ਨਾਲ ਗੱਲ ਕਰਕੇ ਮੇਰੇ ਕੋਲ ਪਹੁੰਚੋ ਤੇ ਗੁਰੂ ਸਾਹਿਬ ਮਿਹਰ ਕਰਨਗੇ, ਤੁਹਾਨੂੰ ਇੱਕ ਇੱਕ ਦਾ ਐਡਰੈਸ ਦਵਾਂਗਾ ਮੈਂ। ਇੱਕ ਨਹੀਂ, ਮੈਂ ਤਾਂ ਵੀਡੀਓ ਤੇ ਇੱਕ ਅੱਧੇ ਦਾ ਨਾਂ ਲੈ ਦਿੰਨਾ, ਹਜ਼ਾਰਾਂ ਦੀ ਗੱਲ ਕਰ ਰਿਹਾ ਮੈਂ। ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਸ਼ਿਕਾਰ ਸੀ ਤੇ ਗੁਰਬਾਣੀ ਪੜ੍ਹ ਕੇ ਦਾਸ ਨੇ ਵਿਧੀ ਦੱਸੀ, ਉਸ ਮੁਤਾਬਕ ਚੱਲੇ ਤੇ ਅੱਜ ਉਹ ਸੁੱਖ ਲੈ ਰਹੇ ਪਰਿਵਾਰ। ਇੱਕ ਪਰਿਵਾਰ ਦਾਸ ਦੇ ਕੋਲ ਆਇਆ, ਸ੍ਰੀ ਮੁਕਤਸਰ ਸਾਹਿਬ ਦੇ ਨਾਲ ਹੀ ਪਿੰਡ ਹੈ ਖੋਖਰ। ਮੈਂ ਕਦੀ ਕਿਸੇ ਦਾ ਨਾਮ ਨਹੀਂ ਲੈਂਦਾ ਪਰਿਵਾਰ ਦਾ, ਕਿਉਂਕਿ 100 ਘਰਾਂ ਦੇ ਪਰਦੇ ਹੁੰਦੇ ਆ। ਉਹ ਪੀਰਾਂ ਨੂੰ ਵੀ ਮੰਨਦੇ ਸੀ, ਮੜ੍ਹੀਆਂ ਨੂੰ ਵੀ ਮੰਨਦੇ ਸੀ, ਸੁੱਖ ਨਹੀਂ ਸੀ ਘਰ। ਜੇ ਉਸ ਬੰਦੇ ਨੇ ਘਰੋਂ ਬਾਹਰ ਜਾਣਾ ਤੇ ਉਸੇ ਵੇਲੇ ਕੋਈ ਨਾ ਕੋਈ ਦੁੱਖ ਆ ਜਾਣਾ। ਜਦੋਂ ਦੁੱਖ ਹੋਣਾ ਤੇ ਫਿਰ ਉਹਨਾਂ ਸਿਆਣਿਆਂ ਬਾਬਿਆਂ ਕੋਲ ਭੱਜਣਾ। ਉਹਨੇ ਮੈਨੂੰ ਇੱਕ ਲਿਸਟ ਦਿਖਾਈ ਕਿ ਕਿਹੜੇ ਕਿਹੜੇ ਬਾਬੇ ਕੋਲ ਕਿੰਨੇ ਕਿੰਨੇ ਪੈਸੇ ਦੇ ਕੇ ਆ ਚੁੱਕੇ ਨੇ ਉਹ। ਸਾਧ ਸੰਗਤ, ਕਿਸੇ ਨੇ 8000, 10,000, 50,000, 30,000, ਤੇ ਮੇਰੇ ਹਿਸਾਬ ਨਾਲ ਅੰਦਾਜ਼ਾ ਜਿਹੜਾ ਮੇਰਾ, ਮੈਨੂੰ ਭੁਲੇਖਾ ਨਾ ਪਵੇ ਤਾਂ 35-40 ਤੋਂ ਉੱਪਰ ਉਹ ਸਿਆਣੇ ਬਾਬਿਆਂ ਕੋਲ ਜਾ ਚੁੱਕਿਆ ਸੀ, ਕਿਸੇ ਕੋਲੋਂ ਫਰਕ ਨਹੀਂ ਪਿਆ। ਦਾਸ ਕੋਲ ਆਇਆ, ਦਾਸ ਨੇ ਉਹਨੂੰ ਸ਼ਬਦ ਦਾ ਅਭਿਆਸ ਦੱਸਿਆ, ਉਸ ਭੈਣ ਨੂੰ, ਉਸ ਧੀ ਨੂੰ, ਤੇ ਉਹਨਾਂ ਦੋਵਾਂ ਜੀਆਂ ਨੇ ਬੈਠ ਕੇ, ਪਹਿਲਾਂ ਤਾਂ ਦਾਸ ਉਹਨਾਂ ਦੇ ਘਰੋਂ ਚਿਰਾਗ ਖੁਦ ਚੁੱਕ ਕੇ ਆਇਆ ਆਪ, ਮੜ੍ਹੀਆਂ ਆਪ ਉਹਨਾਂ ਦੀਆਂ ਚੁੱਕ ਕੇ ਆਇਆ ਮੈਂ, ਠੀਕ ਹੈ ਜੀ। ਫਿਰ ਉਹਨਾਂ ਨੇ ਗੁਰਬਾਣੀ ਪੜ੍ਹੀ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਨਾਲ ਜੁੜ ਗਏ ਉਹ ਪਰਿਵਾਰ, ਤੇ ਗੁਰੂ ਦੀ ਐਸੀ ਰਹਿਮਤ ਹੋਈ, ਉਹ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਹੈ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਮੈਂ ਮਿਲਾ ਸਕਦਾ ਉਹ ਪਰਿਵਾਰ ਨੂੰ।
ਤੇ ਪੜ੍ਹਿਆ ਕਿਹੜਾ, ਅੱਜ ਉਹ ਸ਼ਬਦ ਤੁਹਾਨੂੰ ਦੱਸਣ ਲੱਗੇ ਆਂ। ਉਹ ਸ਼ਬਦ ਕਿਹੜਾ ਸੀ, ਉਹ ਸ਼ਬਦ ਜਿਹੜਾ ਅਭਿਆਸ ਕਿਵੇਂ ਕਰਨਾ ਹੈ, ਕਿਹੜੀ ਵਿਧੀ ਦੇ ਨਾਲ ਕਰਨਾ ਹੈ। ਸਾਧ ਸੰਗਤ, ਦਾਸ ਇੱਕ ਦੋ ਗੱਲਾਂ ਜ਼ਰੂਰ ਤੁਹਾਡੇ ਨਾਲ ਕਰਨੀਆਂ ਨੇ ਕਿ ਜਿਹੜੀ ਵਿਧੀ ਮੈਂ ਦੱਸਾਂ, ਜਿਹੜੀਆਂ ਮੈਂ ਗੱਲਾਂ ਕਰਾਂ ਤੁਹਾਡੇ ਨਾਲ, ਉਹਨਾਂ ਗੱਲਾਂ ਤੇ ਅਮਲ ਕਰਨਾ, ਕਿਉਂਕਿ ਦਾਸ ਆਪਦੇ ਕੋਲ ਕੋਈ ਗੱਲ ਨਹੀਂ ਕਰਦਾ, ਗੁਰੂ ਦੀ ਗੱਲ ਕਰਦਾ ਜਿਹੜੀ ਵੀ ਕਰਦਾ। ਇਸ ਕਰਕੇ ਜਿਹੜੀ ਵੀ ਗੱਲ ਕਰਾਂਗੇ, ਉਸ ਗੱਲ ਤੇ ਪੂਰੇ ਅਮਲ ਕਰਨਾ, ਉਸ ਤਰੀਕੇ ਨਾਲ ਚੱਲਣਾ ਤੇ ਗੁਰੂ ਸਾਹਿਬ ਮਿਹਰ ਕਰ ਦੇਣਗੇ। ਸ਼ਬਦ ਕਿਹੜਾ ਜੀ? ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀ ਮਨ ਗਾਰੈ। ਇਹ ਪੂਰਾ ਸ਼ਬਦ ਆ ਸਕਰੀਨ ਤੇ ਹੁਣ ਚੱਲ ਜਾਏਗਾ, ਤੁਸੀਂ ਦੇਖ ਲੈਣਾ। ਤੇ ਸਾਧ ਸੰਗਤ, ਨਹੀਂ ਤਾਂ YouTube ਤੋਂ ਜਿੱਥੋਂ ਮਰਜ਼ੀ ਕੱਢ ਲਿਓ, ਚਾਰ ਪੰਜ ਲਾਈਨਾਂ ਦਾ ਸ਼ਬਦ ਹੈ ਇਹ। ਹਰ ਰੋਜ਼ 108 ਵਾਰੀ ਸਵੇਰੇ, 108 ਵਾਰੀ ਸ਼ਾਮ ਨੂੰ ਪੜ੍ਹਨਾ। ਕੋਲ ਇੱਕ ਬਾਟੀ ਦੇ ਵਿੱਚ, ਕੌਲੇ ਦੇ ਵਿੱਚ ਜਲ ਰੱਖ ਲੈਣਾ। ਇਸ਼ਨਾਨ ਕਰਕੇ ਸੁਬਹ ਅੰਮ੍ਰਿਤ ਵੇਲੇ ਇਹ ਸ਼ਬਦ ਪੜ੍ਹਨਾ, ਇੱਕ ਮਾਲਾ, ਇੱਕ ਮਾਲਾ ਸ਼ਾਮ ਨੂੰ ਪੜ੍ਹਨੀ ਹੈ। ਸਾਧ ਸੰਗਤ, ਸਵਾ ਮਹੀਨੇ ਦੇ ਵਿੱਚ ਵਿੱਚ ਜੇ ਉਸ ਬੰਦੇ ਨੂੰ ਕੋਈ ਰੋਗ ਰਹਿ ਜਾਵੇ ਨਾ, ਜਿਹੜਾ ਟੈਸਟਾਂ ਦੇ ਵਿੱਚ ਨਹੀਂ ਆਉਂਦਾ, ਜਿਹੜਾ ਭੱਜੂ ਭੱਜੂ ਕਰਦਾ ਘਰੋਂ ਨਿਕਲਦੇ ਨੇ, ਕੋਈ ਕਹਿੰਦਾ ਮੈਂ ਫਾਹਾ ਲੈ ਲੈਣਾ, ਕੋਈ ਕਹਿੰਦਾ ਮੈਂ ਮਰ ਜਾਣਾ, ਸਾਧ ਸੰਗਤ, ਉਹ ਬੰਦੇ ਨੂੰ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਆਰੰਭ ਤੋਂ ਪਹਿਲਾਂ ਸਵਾ ਮਹੀਨਾ ਇਹ ਪਾਠ ਕਰਨਾ, ਪੂਰੇ 40 ਦਿਨ ਕਰਨਾ। ਆਰੰਭ ਤੇ ਦੇਗ ਬਣਾਉਣੀ ਹੈ ਤੇ ਸਮਾਪਤੀ ਤੇ ਦੇਗ। ਆਰੰਭ ਤੇ ਅਰਦਾਸ ਕਰਨੀ ਕਿ ਮਹਾਰਾਜ ਕਿਰਪਾ ਕਰੋ, ਦਸਵੇਂ ਪਾਤਸ਼ਾਹ ਦੇ ਚਰਨਾਂ 'ਚ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ, ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ, ਅਸੀਂ ਇਸ ਦੁੱਖ ਤਕਲੀਫ ਵਾਸਤੇ ਬਾਣੀ ਆਰੰਭ ਕਰਨ ਲੱਗੇ ਹਾਂ ਤੇ ਕਿਰਪਾ ਕਰਕੇ ਸੰਪੂਰਨ ਕਰਵਾ ਲੈਣਾ। ਤੇ ਸਮਾਪਤੀ ਤੇ ਧੰਨਵਾਦ ਦੀ ਅਰਦਾਸ ਕਰ ਦੇਣੀ ਹੈ। ਤੇ ਦੇਖੋ, ਤੁਸੀਂ ਜਿਵੇਂ ਜਿਵੇਂ ਪਾਠ ਕਰੋਗੇ, ਜੇ ਉਹ ਮਨੁੱਖ ਆਪ ਨਹੀਂ ਕਰ ਸਕਦਾ ਪਾਠ, ਤੇ ਕੋਈ ਉਹਦੀ ਭੈਣ, ਭਰਾ, ਸੱਜਣ, ਮਿੱਤਰ, ਮਾਂ ਬਾਪ, ਘਰ ਵਾਲੀ ਜਾਂ ਘਰ ਵਾਲਾ ਕੋਈ ਵੀ ਹੈ, ਦੂਸਰਾ ਵੀ ਕੋਈ ਜਿੰਨਾ ਕਰ ਸਕਦਾ, ਉਹਨੂੰ ਜਲ ਪਿਆਉਣਾ ਤੇ ਜਲ ਦਾ ਛਿੱਟਾ ਦੇਣਾ ਉਹਦੇ ਉੱਤੇ। ਤੇ ਕਈ ਕਹਿੰਦੇ ਆ ਜੀ ਕੋਈ ਹੋਰ ਵੀ ਪੀ ਸਕਦਾ ਹੈ। ਵੇਖੋ ਜੀ, ਇਹ ਕੋਈ ਜੰਤਰ ਮੰਤਰ ਤੰਤਰ ਦਾ ਜਲ ਥੋੜ੍ਹਾ ਹੈ, ਇਹ ਗੁਰੂਆਂ ਦੀ ਬਾਣੀ ਪੜ੍ਹੀ ਦਾ ਜਲ ਹੈ। ਇਹ ਜਿਹਨੂੰ ਮਰਜ਼ੀ ਪਿਆਓ, ਉਹਦਾ ਹੀ ਭਲਾ ਹੋ ਜਾਣਾ। ਤੇ ਬੇਨਤੀ ਹੈ ਕਿ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸੰਗਤ ਤੱਕ ਪਹੁੰਚਾਇਆ ਕਰੋ। ਇਹ ਗੁਰੂ ਦੀ ਗੱਲ ਹੈ ਸਾਧ ਸੰਗਤ, ਕੋਈ ਮੈਂ ਤੁਹਾਡੇ ਤੋਂ ਵਿਊ ਮੰਗਦਾ ਨਹੀਂ। ਬੜੇ ਲੋਕ ਗੱਲਾਂ ਕਰਦੇ ਆ ਕਿ ਵੱਡੇ ਵੱਡੇ ਬਾਬੇ ਆ ਗਏ ਜੀ। ਦੇਖੋ ਜੀ, ਬਾਬਾ ਸ਼ਬਦ ਬੜਾ ਉੱਚਾ ਹੈ। ਮੇਰੇ ਨਾਲ ਹਜ਼ਾਰਾਂ ਸੰਗਤ ਜੁੜੀ ਹੈ, Canada, America, New Zealand, Thailand, Australia, ਬੜੇ ਸਾਰੇ ਦੇਸ਼ਾਂ 'ਚ ਜੁੜੀ ਹੈ। ਪਰ ਮੈਂ ਹਰ ਇੱਕ ਨੂੰ ਇਹ ਗੱਲ ਕਹਿਣਾ, ਇੰਡੀਆ ਵਾਲਿਆਂ ਨੂੰ ਵੀ ਕਹਿਣਾ ਕਿ ਮੈਨੂੰ ਬਾਬਾ ਸ਼ਬਦ ਨਹੀਂ, ਭਾਈ ਸਾਹਿਬ ਸ਼ਬਦ ਵਰਤਣਾ।
ਤੇ ਸਾਧ ਸੰਗਤ, ਜਿਹੜੇ ਜਿਹੜੇ ਮੇਰੇ ਨਾਲ ਜੁੜੇ ਨੇ ਤੇ ਉਹਨਾਂ ਨੂੰ ਮੇਰੇ ਬਾਰੇ ਸਾਰਾ ਪਤਾ, ਜਿਹੜੇ ਨਹੀਂ ਜੁੜੇ ਤੇ ਆਪਾਂ ਨੂੰ ਕੋਈ ਪਰਵਾਹ ਨਹੀਂ। ਤੇ ਬੇਨਤੀ ਕਿ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਿਆ ਕਰੋ, ਜੰਤਰ ਮੰਤਰ ਤੰਤਰਾਂ ਤੋਂ ਬਚੋ, ਗੁਰੂ ਦੇ ਲੜ ਲੱਗੋ, ਗੁਰੂ ਦੀ ਬਾਣੀ ਨੂੰ ਪੜ੍ਹਿਆ ਕਰੋ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।